ਮਾਰਿਓ ਕਰਾਂ ਨਿਗਾਹ ਦਰਸ਼ਕ ਵੀਰੋ, ਲੈ ਵੀ ਇੱਥੇ ਜ਼ਰੂਰ ਮਰਾ ਦੀ ਕਰਾਂ ਨਿਗਾਹ। ਮੈਟਿੰਗ ਜਮਾ ਦਾਣੇ ਦੀ ਆ ਬਾਈ, ਕੋਕਾ ਜਮਾ। ਛੱਤ ਤੇ ਮਰਾ ਦੀ ਨਿਗਾਹ, ਛੱਤ ਵੀ ਸਾਰੀ ਸਾਫ਼ ਸੁਥਰੀ ਆ। ਦੋ ਹਜ਼ਾਰ ਬਾਰਾਂ ਮਾਡਲ G ਚਾਰ, ਕੋਕਾ ਜਮਾ ਕੋਕਾ ਵੀ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਸਵਾਗਤ ਆ ਆਪਣਾ ਪੇਜ Punjab Toor ਤੇ। ਲੈ ਵੀ ਤੁਹਾਡੇ ਵਾਸਤੇ ਆਪਾਂ ਗੱਡੀ ਇੱਕ ਹੋਰ ਲਿਆਏ ਆਂਗੇ, ਐਨ ਕੋਕਾ ਪੀਸ ਗੱਡੀ ਆ। ਬਾਈ ਹੁਣੀ ਉੱਚੇ ਮਾਡਲ ਦੀ ਡਿਮਾਂਡ ਕਰਦੇ ਸੀਗੇ, ਉੱਚਾ ਮਾਡਲ ਲਿਆਂਦੀ ਆ। ਨੰਬਰ ਤੇ ਮਰਾਈ ਕਰਾਂ ਨਿਗਾਹ, ਆਪਣੇ ਕੋਲੇ ਨੰਬਰ ਕੋਕਾ ਪੀਸ ਹੀ ਹੁੰਦੇ ਆ। ਪੀ ਬੀ ਤੇਰਾਂ ਸੰਗਰੂਰ ਨੰਬਰ ਆ, ਤਿਰਾਨਵੇਂ ਤੇਰਾਂ, ਪੀ ਬੀ ਤੇਰਾਂ ਤਿਰਾਨਵੇਂ ਤੇਰਾਂ। ਨਵੇਂ ਟਾਇਰਾਂ ਦੇ ਵਿੱਚ ਗੱਡੀ ਲਿਆਂਦੀ ਆ। ਇਹ ਵੀ ਟਾਇਰਾਂ ਤੇ ਕਿਹੜਾ ਜ਼ੂਮ ਕਰਕੇ ਮਰਾ ਦੀ ਨਿਗਾਹ। ਸਾਫ਼ ਸੁਥਰੀਆਂ ਵੀਡੀਓ ਹੁੰਦੀਆਂ ਤੁਹਾਡੇ ਖਾਤਰ, ਐਨ ਓਕੇ ਗੱਲਬਾਤ ਗੱਡੀਆਂ ਹੁੰਦੀਆਂ। ਨਵੇਂ ਟਾਇਰ ਆ ਚਾਰੋਂ, ਗੱਡੀ ਕੋਕਾ ਪੀਸ ਜਿਹਨੂੰ ਕਹਿ ਦਿੰਦੇ ਆ। ਰੰਗ ਪੇਂਟ ਦੀ ਵਧੀਆ ਸਾਫ਼ ਸੁਥਰੀ ਆ। ਦੋ ਹਜ਼ਾਰ ਬਾਰਾਂ ਮਾਡਲ, ਸਾਰੇ ਸੀਸੇ ਨਾਲ ਦੇ ਆ ਗੱਡੀ ਦੇ ਬਾਈ ਜੀ। ਲੈ ਵੀ ਆਹ ਰੂਹ ਖੁਸ਼ ਹੁੰਦੀ ਆ, ਵੱਡੀ ਟੱਚ ਲੱਗੀ ਵੀ ਆ, ਇੰਟੀਰੀਅਰ ਸਾਫ਼ ਸੁਥਰਾ, ਸੀਟ ਕਵਰ ਬਿਲਕੁਲ ਨਵੇਂ ਬਾਈ ਜੀ, ਖੁਦ ਚੜਾਏ ਆਪਾਂ, ਆਪਣੇ ਕੋਲੇ ਗੱਡੀ ਹਾਜ਼ਰ। ਮੈਟਿੰਗ ਪੂਰੀ ਵਧੀਆ, ਮੈਟ ਬਿਲਕੁਲ ਨਵੇਂ। ਜੇ ਨਵੀਂ ਕਹਤੇ ਤਾਂ ਨਵੀਂ ਮਿਲਣਗੇ। ਸੀਟ ਕਵਰ ਨਵੇਂ, ਮੈਟ ਨਵੇਂ, ਮੈਟਿੰਗ ਨਵੀਂ, ਵੱਡੀ ਟੱਚ, ਕੋਕਾ ਪੀਸ ਸਾਰੀ। ਤੇ ਵੀ ਛੱਤ ਤੇ ਮਰਾਦੀ ਕਰਾਂ ਨਿਗਾਹ, ਸ਼ੌਂਕ ਨਾਲ ਗੱਡੀ ਦਿਖਾ ਦੀ ਵੀਰਾਂ ਨੂੰ, ਐਨ ਓਕੇ ਗੱਡੀ ਹੁੰਦੀ ਆ। ਲੈ ਵੀ ਡਿੱਗੀ ਤੇ ਜ਼ਰੂਰ ਮਰਵਾਈ ਕਰਾਂ ਨਿਗਾਹ। ਲੈ ਵੀ ਮਾਰਿਓ ਕਰਾਂ ਨਿਗਾਹ ਦਰਸ਼ਕ ਵੀਰੋ, ਲੈ ਵੀ ਇੱਥੇ ਜ਼ਰੂਰ ਮਰਾ ਦੀ ਕਰਾਂ ਨਿਗਾਹ। ਮੈਟਿੰਗ ਜਮਾ ਦਾਣੇ ਦੀ ਆ ਬਾਈ, ਕੋਕਾ ਜਮਾ। ਛੱਤ ਤੇ ਮਰਾ ਦੀ ਨਿਗਾਹ, ਛੱਤ ਵੀ ਸਾਰੀ ਸਾਫ਼ ਸੁਥਰੀ ਆ। ਦੋ ਹਜ਼ਾਰ ਬਾਰਾਂ ਮਾਡਲ G ਚਾਰ, ਕੋਕਾ ਜਮਾ ਕੋਕਾ ਪੀਸ, ਘੈਂਟ ਗੱਲਬਾਤ ਆ ਗੱਡੀ ਦੇ ਵਿੱਚ। ਉੱਪਰ ਬਾਈ ਛੱਤ ਤੇ ਜ਼ਰੂਰ ਮਰਵਾ ਦੀ ਕਰਾਂ ਨਿਗਾਹ। ਤੇ ਵੀ ਘੁੰਮ ਕੇ ਆਪਾਂ ਤੁਹਾਨੂੰ ਗੱਡੀ ਦਿਖਾ ਦੂ ਵੀਰ, ਤੇ ਇੰਜਣ ਤੇ ਮਰਾਉਣੇ ਆ ਨਿਗਾਹ। ਗੱਡੀ ਦੇ ਵਿੱਚ ਕੰਮ ਬਾਈ ਜੀ ਓਕੇ ਆ ਜਮਾ ਕਰਦੇ ਆ। ਟਾਇਰ ਨਵੇਂ, ਸੀਟ ਕਵਰ ਨਵੇਂ, ਮੈਟ ਨਵੇਂ। ਲੈ ਵੀ ਇੰਜਣ ਤੇ ਮਰਾਈ ਕਰਾਂ ਛਾਤ, ਕਿਆ ਬਾਤਾਂ ਹੀ ਆ। Neat and clean engine, service ਹੋਈ ਵੀ ਆ, ਫਿਲਟਰ ਚੇਂਜ, ਗੋਡੇ ਪਿੱਲਾਂ ਦੀ ਓਰੀਜਨਲ ਆ। ਕੋਕਾ ਪੀਸ ਗੱਡੀ ਜਿਹਨੂੰ ਕਹਿ ਦਿੰਦੇ ਆ। ਦੋ ਹਜ਼ਾਰ ਬਾਰਾਂ ਮਾਡਲ ਹੈ, G ਚਾਰ ਹੈ। ਲੈ ਵੀ ਡਿਮਾਂਡ ਆ ਜਿਹੜੀ ਗੱਡੀ ਦੀ ਨਾ ਦਰਸ਼ਕ ਵੀਰੋ, ਉਹ ਓਨਲੀ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਿਆ, ਨੈਗੋਸ਼ੀਏਬਲ ਰੇਟ ਆ, ਮਾਨਤਾਨ ਤੁਹਾਡਾ ਹੋ ਜਾਊਗਾ। ਵੀਡੀਓ ਨੂੰ ਫੁੱਲ ਦੇਖ ਲਿਆ ਕਰੋ, ਸਕਿਪ ਨਾ ਕਰਿਆ ਕਰੋ, ਤੇ ਪੇਜ ਨੂੰ ਕਰ ਲਓ ਫੋਲੋ Punjab Toor ਨੂੰ ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ, ਤਿੰਨੇ ਪਲੇਟਫਾਰਮਾਂ ਤੇ ਆਪਣੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਬਾਈ ਜੀ। ਘੈਂਟ ਘੈਂਟ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਤੁਹਾਡੀ ਖਾਤਰ ਆਪਾਂ, ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਦੋ ਹਜ਼ਾਰ ਬਾਰਾਂ ਮਾਡਲ ਹੈ, ਚਿੱਟਾ ਕਲਰ ਆ, ਪੰਜਾਬ ਨੰਬਰ ਆ, G ਚਾਰ ਆ, ਤਿੰਨ ਲੱਖ ਤੇ ਸੱਤਰ ਹਜ਼ਾਰ ਡਿਮਾਂਡ ਆ। ਨੰਬਰ ਸਕਰੀਨ ਤੇ ਛੱਡ ਦਿਆਂਗੇ, ਸੰਪਰਕ ਕਰ ਲਿਓ। ਗੱਡੀ ਖਰੀਦਣ ਲਈ ਤੁਸੀਂ ਪਹੁੰਚਣਾ ਪਿੰਡ Salabutpura, ਜ਼ਿਲ੍ਹਾ Bathinda. ਧੰਨਵਾਦ ਜੀ।